ਜਾਊਂਗਾ ਮੈਂ।
ਹੂੰ।
ਫਿਰ ਉਹ ਸਾਰਾ ਕੁਝ ਪੇਟੀਆਂ ਪੁੱਟੀਆਂ ਖੋਲ ਕੇ ਦੇਖੋਗੇ, ਮੈਂ ਰਜਾਈ ਦੇ ਥੱਲੇ ਪਿਆ।
ਥੱਲੇ ਪਿਆ, ਹਾਂ ਹਾਂ ਵੀ ਅਜੇ ਤਾਂ ਮੌਤ ਤੇ ਮੈਂ ਧਰਮਰਾਜ ਕੋਲੋਂ ਮੁੜ ਗਿਆ ਓਏ।
ਉਹ ਹਾਂ, ਹਾਏ ਓਏ ਮੇਰੇ ਸਰਦਾ ਅੱਜ ਦਾ ਪਤਾ ਨਹੀਂ ਕੀ ਸੁੱਖ ਦਿਨ ਚੰਗੇ ਹੀ ਜਿਹੜਾ ਧਰਮ ਰਾਇਆ ਕੋਲੋਂ ਹੀ ਮੁੜ ਗਿਆ ਆ ਕੇ
ਕੋਲੋਂ ਹੀ ਮੁੜ ਗਿਆ।
ਅੱਜ, ਹਨਾ?
ਚੱਲ ਆ ਫਿਰ। ਹਾਂ।
ਹਾਂ, ਚੱਲ ਆ ਫਿਰ, ਆਪਦਾ ਲਾਓ ਪਹਿਲਾਂ, ਆ ਲੈ।
ਉਹ ਠੀਕ ਹੈ। ਹੋ ਹੋ ਬਾਜ ਘੱਟ ਕਰ ਹੈ।
क्या है चुनरी के पीछे, चोली के पीछे क्या है?
ਫਿਰ ਤੂੰ ਕਹਿਣਾ ਚੁਨਰੀ ਕੇ ਪੀਛੇ ਦਿਲ, ਚੋਲੀ ਨਹੀਂ ਚੁਨਰੀ ਹੈ ਨਾ,
ਚੋਲੀ ਕੇ ਨੀਚੇ।
ਚੋਲੀ।
ਹਾਂ ਚੋਲੀ। ਫਿਰ ਤੂੰ ਕਹੇਂਗੀ ਜਦ ਦੋ ਵਾਰੀ ਮੈਂ ਕਹਤਾ, ਫਿਰ ਤੂੰ ਕਹੇਂਗੀ ਚੋਲੀ ਕੇ ਪੀਛੇ ਦਿਲ ਹੈ। ਇੰਨਾ ਵੱਡਾ ਗਾ ਸਕਦੇ ਆਪਾਂ?
ਹਾਂ, ਗਾ ਸਕਦੇ, ਗਾਣ ਨੂੰ ਕੀ ਹੈ?
ਮੇਰਾ ਚੁਨਰੀ ਮੈਂ ਦਿਲ ਹੈ ਮੇਰਾ।
चुनरी में दिल है मेरा, हाँ
ਦੋਨਾਂ ਚ ਦੋਨਾਂ ਚ ਚੋਲੀ ਮੈਂ ਦਿਲ ਹੈ,
ਹਾਂ
दिल है मेरा, ये दिल मैं दूंगी अपने यार को,
ਚੁਨਰੀ ਮੈਂ ਦਿਲ ਹੈ ਮੇਰਾ।
ਨਹੀਂ, ਇਹ ਇਹ ਦਿਲ ਦੂੰਗੀ ਮੈਂ ਆਪਣੇ ਸਰਪੰਚ ਕੋ।
प्यार को। ਤੂੰ ਪਰ ਪਤਾ ਕੀ ਕਰੀ ਰਾਜੂ, ਫਿਰ ਤੂੰ ਪਤਾ ਕੀ ਕਰੀ, ਆ ਟਿਕ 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 ਡਾਂਸ ਕਰੀ।
ਹਾਂ ਠੀਕ ਹੈ, ਤੂੰ ਕਹਿਣਾ ਇਹ ਦਿਲ ਦੂੰਗੀ ਮੈਂ ਆਪਣੇ, ਖੜ ਜਾ ਤੂੰ
ਮੈਂ ਜਮਾ ਛਿੱਤਰ ਵਾਲਾ ਕੰਮ ਕਰਨਾ।
ਹਾਂ,
ਤੂੰ ਕਹਿ ਕਹਿ ਇਹ ਦਿਲ ਦੂੰਗੀ ਮੈਂ ਆਪਣੇ ਸਰਪੰਚ ਕੋ। ਆ ਡਿੱਕ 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 ਐਂ ਕਰਕੇ ਨਾ, ਡਿੱਕ ਚਿਕ ਡਿੱਕ ਚਿਕ। ਤੇ ਬੇ ਮੈਨੂੰ ਐਂ ਦੱਸ ਪਹਿਲਾਂ, ਤੜਕੀ ਤੜਕੇ ਆ ਤੂੰ ਕਿਹੜੇ ਮੂਡ 'ਚ ਫਿਰਦਾ, ਗੱਲ ਕੀ ਐ? ਲੈ ਗੱਲ ਕਿਉਂ ਨਹੀਂ?
ਨਹੀਂ, ਗਾਣਾ ਤੈਨੂੰ ਗਾਣਾ ਆਹੀ ਲੱਭਿਆ ਵੇ, ਹੋਰ ਗਾਣਾ ਹੈ ਦੁਨੀਆ ਤੇ ਸੜਿਆ ਜਿਹਾ
ਨਹੀਂ, ਮਸਕਾਰਾ ਹੈਗਾ ਡਾਰਲਿੰਗ।
ਤੂੰ ਮੇਰੀ ਗੱਲ ਸੁਣ, ਤੈਨੂੰ ਐ ਪਤਾ ਜਿੱਤ ਗਿਆ ਮੈਂ, ਲੈ, ਪੇਟੀਆਂ 'ਚ ਹੀ ਬੈਠਾ ਕੇ ਬੰਦੂਕਾਂ ਚਲਾਈ।
ਗਾਣਾ। ਤੂੰ ਉਹ ਗੱਲ ਨਾ
ਤੂੰ ਕਹਿ ਆ ਗਈ ਕਿ ਪੇਟੀਆਂ 'ਚ ਬੰਦੂਕਾਂ ਚਲਾਈ ਜਾਂਦਾ ਗਾ। ਪੇਟੀ 'ਚ ਬੰਦੂਕਾਂ ਨਹੀਂ, ਧਮਾਕੇ ਚਲਾਤੇ। ਆ ਲੈ ਕੇਸ ਵਾਪਸ ਲੈ ਲਿਆ ਉਹਨਾਂ ਨੇ।
ਬੰਬ।
ਹੈਂ, ਮੰਨਦੀ ਆ ਸਰਪੰਚ ਨੂੰ
ਫਿਰ ਉਹ ਕਹਿੰਦਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਦੱਬਦਾ ਕਿੱਥੇ ਹੈ?
ਨਾ? ਉਹ ਬਾਅਦ ਚ ਕਹਿਣਾ ਕਹਿ ਦੀ, ਉਹਦਾ ਕਹਿ ਤਾਂ ਇੱਕ ਵਾਰੀ ਹੋਇਆ ਹੋਇਆ ਆਪਣਾ, ਠੀਕ ਆ, ਸਮਝ ਗਏ? ਤੇ ਫਿਰ ਇਸ ਤੋਂ ਬਾਅਦ ਆਹੋ ਐਵੇਂ ਨਹੀਂ ਤੈਨੂੰ ਸਰਪੰਚ ਕਹਿੰਦੇ, ਅੱਜ ਮੈਂ ਮੰਨ ਗਈ ਵੀ ਬਾਕੀ ਤੂੰ ਹੈਗਾ ਵਾ, ਵੀ ਸਰਪੰਚ ਬਾਕੀ ਹੈਗਾ ਤੂੰ, ਠੀਕ ਆ।
ਇਹ ਕੀ ਨਾਮ ਹੈ ਤੇਰਾ? ਗੁੜੀਆ ਬੁਲਾਉਣੀ ਆ ਗੁੜੀਆ ਨੂੰ।
ਇਹ ਚੀਜ਼ਾਂ ਕਰਦੇ ਕਰਾਉਂਦੇ ਗੱਲਾਂ ਹੀ ਹੋਈ ਜਾਣਗੀਆਂ ਹੋ ਜਾਣਗੀਆਂ।
ਆਹ ਲਗਾ, ਇਹ ਆਹ ਹੈ ਅੱਖਾਂ ਤੇ ਲਾਉਣ ਵਾਲਾ।
ਨਾ।
ਤੇ ਫਿਰ ਫਿਰ ਪਤਾ ਤੂੰ ਕੀ ਕਹੇਂਗੀ
ਚੌੜਾ ਬਰਸ਼ ਆ ਆਹ, ਇਹ ਬਲੈਕ ਆ। ਹਾਂ, ਬੋਲੋ ਬੋਲੋ ਬੋਲੋ।
ਇੱਧਰ ਜਾ, ਫਿਰ ਪਤਾ ਤੂੰ ਕੀ ਕਹੇਂਗੀ? ਗੇਟ ਖੜਕੂਗਾ, ਹੈਂ ਵੀ ਬਈ ਗੱਲ ਸੁਣ ਲੈ,
ਇਹ ਉਹ ਹੈਗਾ ਤੇਰੇ ਕੋਲ ਮਸਕਾਰਾ?
ਹਾਂ ਹਾਂ, ਦੱਸ ਹਾਂ, ਦੱਸ।
ਫਿਰ ਉੱਥੇ ਕਹੀ ਜਾਏਂਗੀ ਮੈਨੂੰ ਐ ਨਹੀਂ ਦੱਸਿਆ, ਐ ਨਹੀਂ ਦੱਸਿਆ। ਫਿਰ ਜਦੋਂ ਮੈਂ ਉੱਥੇ ਉਹ ਜਦੋਂ ਉਹਨਾਂ ਨੇ ਗੇਟ ਖੜਕਾਇਆ ਨਾ, ਫਿਰ ਵੀ ਕੌਣ ਆ ਗਿਆ, ਭੱਜ ਕੇ ਲੁਕ ਜਾ। ਮੈਂ ਕਿਹਾ ਲੈ ਹੁਣ ਥੋੜ੍ਹੀ ਲੁਕਣਾ, ਕੇਸ ਤਾਂ ਵਾਪਸ ਲੈ ਲਿਆ ਇਹਨਾਂ ਨੇ। ਅੱਛਾ ਚੱਲ ਠੀਕ ਹੈ। ਜਦੋਂ ਗੇਟ ਖੋਲ੍ਹਿਆ, ਉਹ ਮੱਘਰ ਵਰਗੇ ਜਰਕਦੇ ਨੇ ਗੇਟ ਲਾ ਕੇ, ਵੇ ਭੱਜ ਜਾ ਭੱਜ, ਲੁਕ ਜਾ ਲੁਕ ਜਾ ਲੁਕ ਜਾਣਾ, ਲੁਕ ਜੀ ਮੈਂ ਲੁਕ ਜੂੰਗਾ। ਫਿਰ ਉਹ ਭਾਲਦੇ ਭਲਾਉਂਦੇ ਤੇਰੇ ਨਾਲ ਮਾੜੀ ਜਿਹੀ ਨੋਕ ਚ ਨਾ ਭਲਾਉਂਦੇ ਭਲਾਉਂਦੇ ਵੀ ਹੈ ਨਹੀਂ ਇੱਥੇ, ਤੂੰ ਉਹਨਾਂ ਨੂੰ ਬੋਲਣਾ ਨਹੀਂ ਗੁੱਸੇ 'ਚ ਵੀ ਹੈ ਨਹੀਂ ਇੱਥੇ, ਜਦੋਂ ਤੁਹਾਨੂੰ ਕਹਿ ਤਾ ਭਾਈ ਹੈ ਨਹੀਂ।
ਮੱਗਰਾ, ਮੈਂ ਤੈਨੂੰ ਕਹੀ ਤੇ ਜਾਂਦੀ ਆ ਬਈ, ਤੈਨੂੰ ਮੇਰੇ ਤੇ ਭਰੋਸਾ ਨਹੀਂ?
ਹਾਂ ਉਹ ਤਾਂ ਰਾਜਸਥਾਨ ਗਿਆ ਹੋਇਆ, ਕੱਟਿਆਂ ਦਾ ਵਪਾਰ ਕਰ ਲਿਆ ਉਹਨੇ।
ਹਾਂ ਹਾਂ, ਹੋਰ ਛੱਡ ਗਿਆ ਸਰਪੰਚ ਸਰਪੰਚੀ ਉੱਧਰ।
ਤੇ ਐਂ ਕਰਾਉਂਦੇ ਕਰਾਉਂਦੇ ਉਹਨਾਂ ਨੂੰ ਪਤਾ ਵੀ ਹੈਗਾ। ਫਿਰ ਉਹ ਪੇਟੀਆਂ ਪੁੱਟੇ ਸਾਰੇ ਕਿਤੇ ਫਰੋਲਣਗੇ, ਫਿਰ ਪੇਟੀ ਖੋਲ ਕੇ ਵੀ ਦੇਖਣਗੇ, ਪਰ ਮੇਰੇ ਉੱਤੇ ਰਜਾਈ ਪਈ ਵੀ।
ਠੀਕ ਹੈ, ਇੱਥੋਂ ਤੱਕ ਸੀਨ। ਆ ਜਾਓ।
ਇਹ ਹਵਾ ਵਗਦੀ ਹੈ ਨਾ ਅੱਜ।
ਓਏ ਰਿਤੂ, ਰਿਤੂ, ਚੁੱਪ ਕਰ ਜਾ। ਉਹ ਬਾਜ ਘੱਟ ਕਰ ਲਾ ਤੂੰ, ਘੱਟ ਕਰ ਲਾ। ਉਹਨਾਂ ਫੜਾ। ਆ ਜਾ, ਗੇਟ ਬੰਦ ਕਰ। ਮੜਾ ਰੈਸਲ ਕਰਕੇ ਰਿਤੂ ਇੱਥੋਂ ਨਾ। चुनरी के पीछे क्या है, चुनरी के पीछे क्या है,
चोली दिल है मेरा,
है चो, चोली चोली के पीछे क्या है,
चुनरी के नीचे क्या है, दोनों सेम होंगे।
चोली कहाँ गया?
हाँ, चोली के पीछे क्या है, चुनरी के पीछे क्या है?
चल ठीक, चल ठीक है, हाँ कहता चल फिर।
चुनरी में दिल है मेरा, चुनरी में दिल है मेरा, चोली में दिल है मेरा, ये दिल मैं दूंगी अपने सरपंच को, सरपंच को।
हो डिक चिक डिक चिक डिक चिक डिक चिक डिक चिक डिक चिक डिक। ਠੀਕ ਹੈ, ਲੈ ਬਈ ਹੋ ਬਸ।
ਏਦਾਂ ਵਾਲਾ ਨਹੀਂ ਕਰਨਾ।
ਹਾਂ, ਜਿਵੇਂ ਵੀ ਬਸ ਆਪਾਂ ਤਾਂ ਦੇਸੀ ਟੱਚ ਆ।
ਨਹੀਂ, ਆਹ ਨਹੀਂ ਐ ਕਰਨ ਲੱਗ ਜਾਂਦਾ ਕਿ ਡਿਕ ਚਿਕ ਡਿਕ ਚਿਕ ਡਿਕ ਚਿਕ ਐ ਨੱਚਾਂਗੇ ਹਨਾ ਰਾਜੂ, ਡਿਕ ਚਿਕ ਡਿਕ ਚਿਕ ਡਿਕ ਚਿਕ ਐ ਕਰਨ ਲੱਗ
ਨਹੀਂ ਆਇਆ ਆ ਉਹਦੇ ਵਾਂਗੂ ਆ
ਆਹੋ, ਆ ਚੱਲ ਟ੍ਰੈਂਡ ਚੱਲ ਰਿਹਾ, ਤੂੰ ਆ ਕਰੀ।
ਟ੍ਰੈਂਡ ਵਾਲਾ ਚੱਲ ਰਿਹਾ, ਸੀਨ ਵਾਲੀ ਚੱਲੂ। ਇਹਦੀ ਕਿਰਪਾ ਇਹਦੀ ਤੁੰਡੀ ਲੱਗ ਗਈ।
ਫਿਰ ਤਾਂ ਕਾਪੀ, ਇੰਨਾ ਸੋਹਣਾ ਸੀਨ ਬਣਾਇਆ, ਕਾਪੀ ਕਰੀ ਗਏ।
ਉਹ ਨਿੱਕੂ ਉਹ ਕੁਸੇ ਦੀ ਕਾਪੀ ਰੱਖੀ ਹੈ, ਬੈਠ ਚੱਲੂ ਵਾਲਾ ਟ੍ਰੈਂਡ।
ਚੁੱਪ ਕਰ ਗਿਓ।
ਰੈਡੀ?
ਹਾਂਜੀ। ਨਹੀਂ ਆ ਮੱਚਣਾ ਗਿੱਲਾ ਕਿਵੇਂ ਰਹਿ ਗਿਆ? ਓਹੋ, ਆਏ ਨਹੀਂ, ਆਏ ਰੱਬਾ, ਧੁੱਪ ਵੀ ਨਹੀਂ ਕੱਢਦਾ ਰੱਬ।
हो चोली के पीछे क्या है, चुनरी के पीछे क्या है,
चोली में दिल है मेरा, चुनरी में दिल है मेरा, ये दिल मैं दूंगी अपने सरपंच को।
ਹੋ ਡਿਕ ਚਿਕ ਡਿਕ ਚਿਕ ਡਿਕ ਅੜੀ
ਰੰਗ ਲਾ ਤੇ ਨੱਚ ਕੇ ਦੋਨਾਂ ਨੇ ਸਾਰੇ ਡਾਲ ਤੇ ਆਪਾਂ ਤਾਂ
ਕਰਾਂਗੇ। ਹਾਂ, ਚੱਲ ਦੁਬਾਰੇ ਕਰ
ਨਹੀਂ ਉੱਥੇ ਕਰਾਂਗੇ ਕਿ ਦਿਲ ਕਰੇ ਚੂੰ ਚੈ ਚੂੰ ਚੈ ਚੌ।
ਕਰਾਂਗੇ।
ਹਾਏ ਨੀ, ਗਿੱਲਾ ਹੀ ਰਹਿ ਗਿਆ ਇਹ। ਧੁੱਪ ਵੀ ਨਹੀਂ ਕੱਢਦਾ ਰੱਬਾ, ਧੁੱਪ ਕੱਢ ਦੇ। ਕੀ ਲੈਣਾ ਧੁੱਪ ਕੱਢਣ ਦਾ?
हो चोली के पीछे क्या है, चुनरी के पीछे क्या है?
ਚੋਲੀ ਮੇ ਦਿਲ ਹੈ ਮੇਰਾ। ਤੇਰੀ ਰੈਡੀ ਰੈਡੀ।
ਸਰਪੰਚ ਨੇ ਤਿੰਨ ਵਾਰੀ ਕਹੂੰਗਾ।
ਓਕੇ। ਹਾਏ ਨੀ, ਗਿੱਲਾ ਪਿਆ। ਉਹ ਕੱਢ ਦੇ ਰੱਬਾ, ਧੁੱਪ ਕੱਢ ਦੇ। ਕੀ ਲੈਣਾ ਧੁੱਪ ਕੱਢਣ ਦਾ?
ਹੋ ਹੋ हो चोली के पीछे क्या है, चुनरी के पीछे क्या है, चोली के पीछे क्या है?
ਚੋਲੀ ਮੇ ਦਿਲ ਹੈ ਮੇਰਾ, ਚੁਨਰੀ ਮੇ ਦਿਲ ਹੈ ਮੇਰਾ, ਇਹ ਦਿਲ ਤਾਂ ਦਊਂਗੀ ਆਪਣੇ ਸਰਪੰਚ ਨੂੰ।
ਹੋ ਡਿਕ ਚਿਕ ਡਿਕ ਚਿਕ ਡਿਕ ਚਿਕ ਡਿਕ ਚਿਕ ਡਿਕ ਚਿਕ ਡਿਕ ਚਿਕ।
ਨਹੀਂ ਨਹੀਂ, ਦੂਜਾ ਗਾ।
ਹੋ ਦਿਲ ਕਰ ਚੂ ਚੈ ਚੈ ਚੈ, ਹੋ ਦਿਲ ਕਰ ਚੂ ਚੈ ਚੈ।
ਚੂ ਚੈ ਚੂ ਚੈ ਚੈ, ਉਹ ਦਿਲ ਕਰੇ ਚੂ ਚੈ ਚੂ ਚੈ ਚੈ। ਸ਼ਰਮ ਤਾਂ ਨਹੀਂ ਆਉਂਦੀ? ਮੈਨੂੰ ਵੀ ਲਾ ਲਿਆ ਆਪਦੇ ਨਾਲ।
ਛੱਡ ਦੇ, ਐਸੀ ਗੱਲ। ਦੇਖੀ, ਦਿਖਾਈ ਦਿਖਾਈ ਸੀਨ
ਸਹੀ ਆ, ਸਹੀ ਨਹੀਂ? ਮਿੱਠਾ ਕਿ ਤੈਨੂੰ ਚਾਹ ਬਣਾ ਕੇ ਦਿੰਨੀ ਆ, ਹੋਰ ਤੈਨੂੰ ਮਿੱਠਾ ਕੀ ਬਣਾਵਾਂ?
ਇੱਥੇ ਹੁਣ ਇਹਦਾ ਇਹਦਾ ਕਲੋਜ਼ ਤੇ ਮੈਂ ਕਿਹਾ ਵਗ ਜਾ। ਕੱਟ, ਚੱਲ ਉਧਰੋਂ ਲਾਈ।
ਨਾ ਹੁਣ ਉਂਗਲੀ ਘੋਲ ਕੇ ਨਾ ਦਵਾਂ ਤੈਨੂੰ।
ਆ ਬਸ ਰਹਿਣ ਦੇ ਹੁਣ, ਉਹ ਮਠਿਆਸ ਰਹੀ ਨਹੀਂ ਹੁਣ ਤੇਰੇ 'ਚ।
ਹਾਂ, ਮਠਿਆਸ ਨਹੀਂ ਰਹੀ ਤੇਰੇ 'ਚ।
ਆਹੋ।
ਪੀਣੀਆਂ ਪੀ ਲੈ, ਨਹੀਂ ਉਵੇਂ ਨਹੀਂ। ਭੱਜਾ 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 ਭੱਜਾ, ਤੇ ਕੋਈ ਆ ਗਿਆ, ਚਾ ਲੁੱਕ ਜਾ ਪੇਟੀ 'ਚ।
ਕਿੱਥੇ ਭੱਜ? ਉਹ ਲੈ ਹੁਣ ਥੋੜੂ ਲੁਕਾਂਗੇ ਆਪਾਂ, ਜਾਂ ਖੋਲ ਦੇ, ਕੋਈ ਚੱਕਰ ਨਹੀਂ, ਖੋਲ ਦੇ।
ਖੋਲ ਦਾ, ਫਿਰ ਭੱਜੀ ਨਾ।
ਪਹਿਲੇ ਕਾ ਸਸਪੈਂਸ ਦੇਈ ਜਾਂਦੀ ਆ ਤੂੰ, ਪਹਿਲੇ ਕਿਉਂ ਦੱਸੀ ਜਾਂਦੀ ਆ ਪਬਲਿਕ?
ਓਕੇ ਠੀਕ ਹੈ, ਡਨ, ਸੌਰੀ।
ਮੈਂ ਕਹਿੰਦਾ ਕਮਲੀ ਹੋਈ ਹੁਣ ਕਿਉਂ ਡਰੀ ਜਾਂਦੀ ਆ, ਪਹਿਲਾਂ ਡਰ ਸੀ।
ਨਾ ਖੋਲ ਕੁੰਡਾ, ਖੋਲ ਕੁੰਡਾ, ਜਾ ਭੱਜ, ਖੋਲ ਕੁੰਡਾ।
ਹਾਂ ਜਾ ਖੋਲ ਦੇ, ਖੋਲ ਦੇ। ਹਾਂ
ਕੰਚਣੀਏ ਕਿਹਨੂੰ
ਹਾਏ ਹਾਏ ਮਗਰ
ਕੀ ਹੋ ਗਿਆ?
ਕਹੀ ਨਹੀਂ ਭੱਜਾ ਭੱਜਾ।
ਮੈਂ ਭਾਜਾ ਤਾਂ ਕਿਸੇ ਨੂੰ ਨਹੀਂ ਕਿਹਾ ਮੈਂ।
ਕੱਟ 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 ਦੁਬਾਰਾ।
ਐਂ ਕਰ ਲੂੰ ਇੱਧਰ ਨਾ, ਫੇਰ ਤੇਰੇ ਬਚਤ ਰਹੂਗੀ ਭੱਜਣ ਦੌੜ ਚ।
ਹਾਂ, ਉਹ ਤੋਂ ਬਾਅਦ ਫੇਰ ਫੜ ਲਈ। ਹਾਂ,
ਆ ਗਈ ਆ ਗਈ ਆ ਗਈ। ਵੇ ਮਗਰ
ਕਿੱਥੇ ਆ ਸਰਪੰਚ ਮਗਰੀ?
ਮੱਗਰ ਨਹੀਂ ਹੈ ਕਹਿੰਦਾ, ਕਿੱਥੇ ਆ ਸਰਪੰਚ? ਮੱਗਰ ਨਹੀਂ ਹੈ। ਓਏ ਹੌਲੀ ਬੜੀ, ਓਏ ਆ ਨਾ ਵੱਜ ਜੇ। ਲੈ ਦੇਖ ਕੁਲਵੰਤ, ਆ ਦੇ ਕਿੰਨਾ ਕੁਛ ਪਿਆ ਇੱਥੇ। ਇੱਥੇ ਹੀ ਹੋਊ, ਸੁਣਿਆ ਸੀ ਨਾ ਤੈਨੂੰ ਬੋਲਦਾ।
ਸਹੀ ਗੱਲ ਹੈ, ਸੁਣਿਆ ਤਾਂ ਹੈਗਾ ਸੀਗਾ।
ਬਸ ਇੱਥੇ ਹੀ ਹੋਊ, ਤੂੰ ਚੰਗੀ ਤਰ੍ਹਾਂ ਲੱਭ। ਆ ਕੂਲਰ ਜਿਹਾ ਦੇ।
ਮਗਰ ਐਂ ਕਰ ਓਏ, ਆ ਟੈਲੀਵਿਜ਼ਨ ਦੇ ਮਗਰ ਦੇਖ, ਛੋਟਾ ਜਿਹਾ ਤਾਂ ਹੈਗਾ, ਇੱਥੇ ਹੀ ਵੜ ਗਿਆ ਉਹ ਕਿਸੇ ਨਾ ਕਿਸੇ ਪਾਸੇ, ਬਾਹਰ ਤਾਂ ਗਿਆ ਨਹੀਂ।
ਹੈਂ, ਦੇਖਦਾ ਖੜ ਜਾ। ਦੇਖ ਹੈ ਯਾਰ, ਉਹ ਇੱਥੇ ਹੀ ਆ।
ਹਾਂ,
ਜਿਵੇਂ ਡਰੀ ਜਾਂਦੀ ਸੀ ਨਾ ਸਰਪੰਚਣੀ, ਪੱਕਾ ਉਹ ਇੱਥੇ ਹੀ ਨਿਕਲੂ।
ਐਂ ਕਰ, ਹੁੱਜਾ ਹੱਜਾਂ ਦੀ ਮਾਰ ਕੇ ਦੇਖ, ਮਾਰ ਕੇ ਚੰਗੀ ਤਰ੍ਹਾਂ ਥੱਲੇ ਆ ਖੜਕਾ ਲਾ ਸਾਰਾ ਕੁਛ।
ਆ ਚੱਕਦੇ ਆ, ਕੋਈ ਨਹੀਂ ਆਪਾਂ।
ਆ
ਇੱਧਰ ਤਾਂ ਹੈ ਨਹੀਂ ਯਾਰ, ਆ ਮੰਜਿਆ ਮੁੰਜਿਆ ਪਿੱਛੇ ਤਾਂ।
ਆ ਡੱਬੇ ਡੁੱਬੇ ਜੇ ਟੈਲੀਵਿਜ਼ਨ ਦਾ ਡੱਬਾ ਦੇਖੋ, ਡੱਬਾ ਦੇਖੋ, ਗੱਤੇ ਦਾ ਡੱਬਾ ਦੇਖੋ ਜੇ
ਮੇਰੀ ਗੱਲ ਸੁਣ ਓਏ, ਓ ਮੇਰੀ ਗੱਲ ਸੁਣ ਓਏ, ਡੱਬੇ 'ਚ ਨਹੀਂ ਹੈ।
ਬਾਈ ਦੇ
ਮੈਂ ਦੇਊਂਗਾ ਬਾਜ, ਉਦੋਂ ਮਾਰੀ।
ਨਾ ਨਾ ਹੁੱਜਾ। ਹਾਂ,
ਉਹ ਖੜ ਜਾ।
ਐਕਸ਼ਨ।
ਕੁਲਵੰਤ ਐਂ ਕਰ, ਤੂੰ ਆ ਆ ਕੱਪੜਿਆਂ ਤੇ ਮਾਰ ਕੇ ਦੇਖ ਨਾ ਡੰਡਾ ਜਿਹਾ ਯਾਰ, ਖੂਜਾਂ ਜੀਆਂ ਕਿਤੇ
ਹਾਂ ਇਹ
ਆ ਤੇਰੀ ਭੈਣ ਦੀ, ਉਹ ਭੈਣ ਦੇ ਵੀਰਾਂ ਨੇ ਕਸੂਤੇ ਥਾਂ ਮਾਰਿਆ ਓਏ।
ਇੱਥੇ ਹੀ ਨਾ ਪਿਆ ਹੋਵੇ। ਇੱਧਰ ਜੇ ਵੀ ਮਾਰ, ਇੱਧਰ ਜੇ ਵੀ।
ਓਹੋ
ਦੇਖ ਇੱਥੇ ਦੇਖ ਲੋਟਾ ਦੀਦਾ ਤਾਂ ਹੈ
ਹਾਂ, ਲੱਗਦਾ ਕੁਛ ਹੈਗਾ ਅੰਦਰ?
ਨਾ ਯਾਰ ਨਾ
ਕੱਟ।
ਹਾਂ
ਦਿਖਾਈ ਦਿਖਾਈ।
ਲੈ ਹੋਰ
ਇਹਨੂੰ ਬੰਦ ਕਰ।
ਓਏ ਊਂ ਨਾ ਮਾਰੀ ਚੱਜ ਨਾ ਭਰਾਵਾ।
ਐਵੇਂ ਨਾਲ ਇੱਥੇ।
ਨਹੀਂ, ਚੱਜ ਨਾਲ ਨਹੀਂ ਮਾਰਦਾ, ਪੋਲਾ ਜਿਹਾ ਊਂ ਧਰੂੰਗਾ।
ਹਾਂ
ਆ ਬੜੀ ਓਏ ਭੈਣ ਦੀ ਸਿੱਟੀ ਇੱਥੇ ਜੇ ਮਾਰੂ ਜਗਾ।
ਠੀਕ ਆ।
ਬੜਾ ਘੈਂਟ ਆ ਓਏ। ਐਕਸ਼ਨ।
ਕੁਲਵੰਤ ਐਂ ਕਰ ਓਏ, ਆ ਕੱਪੜਿਆਂ 'ਚ ਮਾਰ ਕੇ ਦੇਖ ਨਾ ਡੰਡਾ ਜਾਂ ਹੁਜਾਈਆਂ, ਕਿਤੇ ਇੱਥੇ ਹੀ ਨਾ ਪਿਆ ਹੋਵੇ।
ਹਾਂ ਦੇਖਦਾ।
ਐ ਭੈਣ ਦੇ ਵੀਰਾਂ ਨੇ ਉਹ ਕਸੂਤੇ ਥਾਂ ਮਾਰਿਆ ਓਏ। ਹੋ
ਕੱਟ ਕੱਟ। ਆ ਹੱਥ ਥੱਲੇ ਕਰ ਸਕਦਾ? ਥੋੜਾ ਥੱਲੇ ਕਰੀ। ਆ ਜਿਹੜਾ ਉੱਥੇ ਚੱਕਿਆ ਆ, ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਫੜੀ ਨਾ, ਛੱਡ ਦੇ, ਜਮੀ ਛੱਡ ਦੇ।
ਆਹ
ਹਾਂ, ਐਕਸ਼ਨ।
ਕੁਲਵੰਤ ਐਂ ਕਰ ਓਏ, ਆ ਕੱਪੜਿਆਂ ਤੇ ਮਾਰ ਕੇ ਦੇਖ ਨਾ ਡੰਡਾ ਜਾਂ
ਹਾਂ
ਬਾਈ ਫਲੋ ਨਹੀਂ ਹੈਗਾ ਤੁਹਾਡਾ, ਫਲੋ
ਹੁਜਾਈਆਂ ਹੋ ਗਿਆ।
ਫਲੋ ਫਲੋ
ਤੁਹਾਡਾ ਫਲੋ ਨਹੀਂ ਹੈਗਾ।
ਫਲੋ ਥੋੜਾ ਉੱਚੀ ਉੱਚੀ ਬੋਲ।
ਅੱਛਾ
ਕਾਲੀ ਜੀ ਚ।
ਐਕਸ਼ਨ। ਮੈਂ ਕੀ ਕਹਿਣਾ?
ਹਾਂ
ਹਾਂ
ਐਕਸ਼ਨ।
ਕੁਲਵੰਤ ਐਂ ਕਰ, ਆ ਕੱਪੜਿਆਂ ਤੇ ਮਾਰ ਕੇ ਦੇਖ ਹੁਜਾਈਆਂ, ਕਿਤੇ ਇੱਥੇ ਹੀ ਨਾ ਪਿਆ ਹੋਵੇ।
ਹਾਂ ਖੜ ਜਾ,
ਆ ਡੰਡਾ ਮਾਰ ਲਾ,
ਭੈਣ ਦੇ ਵੀਰਾਂ ਨੇ ਕਸੂਤੇ ਥਾਂ ਮਾਰਿਆ ਓਏ। ਆਏ
ਇੱਧਰ ਜੇ ਮਾਰ, ਇੱਧਰ ਜੇ।
ਬਸ ਉਹਨੇ ਕੱਟਣਾ ਜੀ ਉੱਧਰ। ਇਹ ਦੇਖੋ ਇਹ ਦੇਖੋ
ਓਏ
ਦੇਖਾ
ਮਿਲਿਆ ਕੁਛ?
ਨਾ।
ਇੱਥੇ ਨਹੀਂ ਹੈਗਾ ਫਿਰ,
ਦੇਖਾਂ।
ਪਿੱਛੇ ਪਿੱਛੇ ਕੁਲਵੰਤ
ਇੱਥੇ ਆਊਗੀ।
ਉਹ ਪੇਟੀ ਪੂਟੀ ਸਾਰੀ ਦਿਖਾ ਦੀ ਅੰਦਰੋਂ, ਅੰਦਰੋਂ ਕਹੇ
ਹਾਂ
ਦਿਖਾਉਂਗਾ। ਐਕਸ਼ਨ।
ਐਂ ਕਰ ਓਏ ਕੁਲਵੰਤ, ਆ ਪੇਟੀ ਚੱਕ, ਪੇਟੀ ਚੱਕ।
ਹਾਂ ਇੱਧਰ ਨਹੀਂ,
ਹਾਂ
ਉਹ ਮੇਰਾ ਖੁੱਲਦਾ ਹੀ ਨਹੀਂ।
ਚੱਕ ਲਾ।
ਆ ਖੋਲ ਇਧਰੋਂ ਮਾੜਾ ਦੱਬ, ਬਸ ਖੋਲ ਗਿਆ ਖੋਲ ਗਿਆ ਖੋਲ ਗਿਆ।
ਓ ਯਾਰ ਖੜ ਜਾ, ਲੈ ਤੂੰ ਐਂ ਕਰ, ਮੇਰੀ ਗੱਲ ਸੁਣ, ਇਹ ਚ ਮਾਰ ਹੁਜਾਈਆਂ ਨਾਲੇ ਆਹ ਡੰਡਾ ਆ ਕਿਤੇ ਵਿੱਚ ਪਿਆ ਹੋਵੇ, ਦੇਖ ਦੇਖ।
ਹਾਂ ਹਾਂ ਨੀਨਾ ਤਾਂ ਹੈ ਨਹੀਂ ਕਿਤੇ ਯਾਰ।
ਹੈ ਨਹੀਂ ਓਏ?
ਨਾ
ਕੱਟ ਕੱਟ ਕੱਟ। ਬਈ ਬਾਹਰੇ ਆ, ਰਜਾਈ ਤੇ ਮਾਰੂਗਾ ਐ ਤਾਂ ਸਵਾਦ ਨਹੀਂ ਆਉਂਦਾ।
ਸੱਚੀ ਵੱਜ ਗਈ ਓਏ।
ਸਾਈਡਾਂ ਤੇ ਮਾਰੀ ਜਾਂਦਾ ਇਹ, ਸਾਈਡਾਂ ਤੇ ਮਾਰੀ ਜਾਂਦਾ।
ਹੋਰ ਹੁਣ ਸਵਾਲ ਨਹੀਂ ਆਉਂਦਾ, ਤੈਨੂੰ ਪਹਿਲਾਂ ਕਿਹਾ ਸੀ ਯਾਰ।
ਇੱਥੇ ਮਾਰਦਾ ਨਾ, ਇੱਥੇ
ਓਏ ਇੱਥੇ ਮਾਰਿਆ ਸੀ, ਮੈਂ ਇੱਧਰ ਨੂੰ ਮਾਰੂੰਗਾ ਹੁਣ, ਇੱਕ ਥਾਂ ਥੋੜੀ, ਇੱਕ ਥਾਂ ਥੋੜੀ ਮਾਰੂੰਗਾ।
ਇੱਥੇ ਮਾਰ ਦੇ ਕੀ ਇਹ ਆ ਦੇ ਇੱਧਰ ਤੱਕ ਇਹ ਨਿਸ਼ਾਨੀ ਦਾ ਲਾ।
ਤੂੰ ਖੜਾ ਹੋ ਬਾਹਰ।
ਉਹ ਫਿਰ ਮੈਨੂੰ ਪਤਾ ਵਾਰੀ ਵਾਰੀ ਬਾਹਲਾ।
ਓਏ ਉਰੇ ਆ ਜਾ,
ਉਹ ਭੈਣ ਇੱਧਰ ਵੱਜਣਾ, ਇੱਧਰ ਕੂਹਣੀ ਤੇ ਵੱਜਿਆ।
ਓਏ ਆ ਦੇ, ਇਹ ਦੋ ਮਾਰਨੇ ਆ ਬਈ, ਤੂੰ ਬਾਹਲੇ ਮਾਰੇ। ਇੱਥੇ ਮਾਰੀ, ਇੱਥੇ ਮਾਰੀ, ਯਾਦ ਰੱਖ।
ਹੂੰ ਹਾਂ ਇੱਕ
ਬਸ।
ਨਾ ਨਾ ਇੱਥੇ ਇੱਥੇ ਦੋਨੇ ਮਾਰੇ,
ਇੱਥੇ ਮਾਰਿਆ ਇੱਥੇ। ਹਾਂ ਹਾਂ ਠੀਕ ਹੈ ਠੀਕ ਹੈ।
ਆ ਉੱਤੇ ਥੋੜਾ ਉਧਰ ਨੂੰ ਕਰੀ,
ਇੱਕ ਦੋ।
ਹਾਂ
ਕੀ
ਉਧਰ ਉਧਰ ਪਰਾਂ ਇਹਨੂੰ।
ਉਹ ਭੈਣ ਦਾ ਤੈਨੂੰ ਪਤਾ ਨਹੀਂ ਹੈਗਾ ਵੀ ਪੰਗੇ ਪੈਣਗੇ।
ਮੈਂ ਤਾਂ ਕਿਤੇ ਬਹੁਤ ਵੱਡੀ ਹੈ। ਲੈ ਹੁਣ ਮਾਰੀ ਇੱਥੇ, ਆ ਖੱਟੇ ਫੁੱਲ ਇੱਥੇ ਬਸ।
ਤੈਨੂੰ ਕਹੀਂ ਹੂੰ
ਆ ਤੇਰੇ ਜਿੱਥੇ ਤੇਰੇ ਗੋਡੇ ਆ ਉਰੇ ਵੱਜਣਾ ਚਾਹੀਦਾ ਅਸਲ।
ਤਿੰਨ ਕ ਮਾਰੂ ਮੈਂ ਹੋਰ, ਇੱਕ ਤਾਂ ਇੱਥੇ ਮਾਰੂ, ਇੱਕ ਇੱਥੇ ਐ ਮਾਰੂ।
ਇੱਥੇ ਥੋੜੂ ਨਹੀਂ ਨਹੀਂ ਉੱਥੇ ਨਹੀਂ ਪਤਾ ਲੱਗਦਾ, ਜਮੀ ਨਹੀਂ ਪਤਾ ਲੱਗਦਾ।
ਬਸ ਠੀਕ।
ਇੱਥੇ ਮਾਰੀ ਬਸ, ਆ ਧਿਆਨ ਰੱਖੀ।
ਤੂੰ ਹੀ ਮਾਰਦੀ ਯਾਰ ਬਸ।
ਕੋਈ ਨਹੀਂ।
ਚੱਲ
ਮੈਂ ਜਦੋਂ ਵੱਜਿਆ ਉਦੋਂ ਅੰਦਰੋਂ ਸੀਨ ਲੱਗ ਜੂ।
ਆ ਕਿਵੇਂ ਆਇਆ ਸੀਨ ਸਾਡਾ?
ਹਾਂ
ਦੁਬਾਰੇ ਦੱਸ, ਦੁਬਾਰੇ ਲੈਣਾ?
ਦੁਬਾਰੇ ਦੋ, ਦੁਬਾਰੇ ਦੁਬਾਰੇ।
ਹਾਂ ਉਹ ਮੇਰੀ ਗੱਲ ਸੁਣ ਟਿੰਕੇ,
ਹਾਂ
ਹਾਂ ਭੁੱਲਦਾ ਹੈ
ਇੱਕੇ ਲਗਤ ਨਾ ਗਾ ਪੇਟੀ 'ਚ।
ਅਰੇ ਫਲੋ ਬਾਈ, ਬਾਈ ਫਲੋ ਟੁੱਟ ਗਿਆ।
ਹਾਂ ਤੂੰ ਇੱਧਰ ਹੀ ਰਹੀ। ਹਾਂ ਮੈਂ ਉੱਥੇ ਜਾ।
ਰੈਡੀ, ਐਕਸ਼ਨ।
ਹਾਂ ਕਿੱਥੇ ਹੋਊ ਯਾਰ, ਖੜ ਜਾ।
ਇੱਧਰ ਤਾਂ
ਐਂ ਕਰ ਕਲਵੰਤ, ਉਰੇ ਆ, ਉਰੇ ਉਰੇ ਆ ਪੇਟੀ ਚ।
ਪੇਟੀ ਖੋਲ ਜਾ।
ਆ ਆ ਡੰਡਾ ਜਿਹਾ ਮਾਰ ਹੁੱਜਾਂ ਹੀ ਆ, ਦੇਖ ਕੇ ਤੇ ਇਹਦੇ ਵਿੱਚ ਹੀ ਬੜਿਆ ਬੈਠਾ ਹੋਵੇ।
ਨਾ ਯਾਰ ਨਾ।
ਹੈ ਨੀ? ਕਿੱਥੇ ਬਾਗਾ ਯਾਰ, ਉਹ ਹੈਗਾ ਇੱਥੇ ਹੀ ਆ।
ਆ ਟੱਪ ਗਿਆ ਕਿਸੇ ਪਾਸੇ।
ਛੱਡ ਦੇ, ਛੱਡ ਦੇ।
ਆ ਇਹ ਮੈਂ ਫੋੜਦਾ, ਖੜ ਜਾ।
ਗਿਆ ਕਿੱਧਰ ਯਾਰ ਉਹ?
ਟਰੰਕ ਦੇ ਨਾ ਬੜਿਆ ਪਿਆ ਉਹ।
ਓਏ ਓਏ ਓਏ, ਦੁਬਾਰੇ, ਓਏ ਦੁਬਾਰੇ ਦੁਬਾਰੇ। ਓਏ ਸਿੱਕ ਜੀ ਵਾਲੀ ਟਾਈਮ ਤੇ ਵੱਜੀ ਹੈ ਨਾ।
ਹਾਂ ਹਾਂ।
ਦੇਖੀ ਚੈੱਕ ਕਰਕੇ।
ਕੋਈ ਨਹੀਂ,
ਮੈਂ ਤੇਰੇ ਕੋਲ ਹੈਗਾ ਨਾ।
ਤੂੰ ਉਹ ਬੋਲੀ ਕਿੰਨਾ ਚਿਰ ਖੈਰ ਇਹਦਾ ਸਕਾ ਨਹੀਂ ਹੈਗਾ ਹੁਣ ਜੇ ਤੂੰ ਆਪਦਾ ਸੰਧੂਰ ਨਾ
ਰੈਡੀ। ਦੁਬਾਰੇ ਕਹਿ।
ਮਾਰ ਦੂੰ, ਮਾਰ ਦੂੰ ਸਿਰੇ ਮੇਰੇ ਸਾਲ ਦੀ ਕਰਦੀ ਕੀ ਐ?
ਐ ਨੀ ਬੁੱਗੇ, ਖੜ ਜਾ।
ਥੋੜਾ ਪਹਿਲਾਂ
ਖੜ ਜਾ, ਮੈਂ ਨਾਰਮਲ ਹੋਇਆ ਕਿਹੜਾ ਆ ਫੜਦੇ ਹੀ, ਮੈਂ ਕਹਿੰਦਾ ਕੀ ਕਰੀਏ ਨਾ, ਖੜ ਜਾ।
ਨਾਰਮਲ ਕਿਉਂ ਉਹਨਾਂ ਨੂੰ?
ਇਹਨੂੰ ਐ ਨਹੀਂ ਓਏ, ਐ ਥੋੜੀ, ਪਹਿਲਾਂ ਉਹਦੀ ਗੱਲ ਸੁਣ, ਖੜ ਜਾ ਤੇਰੀ।
ਫਿਰ ਤੂੰ ਉਹਦਾ ਇੱਥੋਂ
ਤੈਨੂੰ ਦੱਸਾਂ, ਐ ਉਹਦੇ ਕੋਲੇ ਝਟਕੇ ਤੂੰ ਤਾਂ ਪਹਿਲੀ ਚੱਕ ਲਈ ਨਾ।
ਧੱਕੇ ਨਾਲ ਪੂਰਾ ਐਂ, ਪੂਰਾ ਫੁੱਲ।
ਹਾਂ, ਮੈਂ ਕਾੜੀ ਮੈਂ ਕਾੜੀ ਸਿੱਟ ਕੇ ਸਿੱਟ ਕੇ ਵੜੂੰਗਾ।
ਸੱਚਾਈ ਤੇ ਕਿਵੇਂ ਤੜਫਦਾ।
ਚੱਲ ਦੁਬਾਰੇ ਆ ਓਏ।
ਜਦੋਂ ਗੱਲ ਕਹਿ ਮਾਰੀ ਉਹਨੇ।
ਵੱਡਾ ਆ, ਤੀਵੀਂ ਸਾਹਮਣੇ ਹੁੰਦੀ, ਲੋਕਾਂ ਦੀ ਤੀਵੀਆਂ ਦੇ ਡੰਡੇ ਚੱਕਣ ਜਾਣਦਾ। ਹਾਂ,
ਇੱਧਰ ਆ ਜਾ, ਇੱਧਰ ਆ ਜਾ, ਮੈਂ ਬਾਹਰ ਵੀ ਖੜਕਾ ਕੇ ਗਿਆ।
ਓ ਸੌਰੀ।
ਕੋਈ ਨਾ ਕੋਈ ਨਾ, ਓਕੇ।
ਰੈਡੀ?
ਹਾਂ।
ਇੱਧਰ ਕਰੋ ਸੀਸਾ। ਹਾਂ, ਇੱਥੇ ਠੀਕ ਹੈ।
ਹਾਂ, ਫਿਰ ਮੈਂ ਮੰਜੇ ਤੇ ਹੋ ਜੂ।
ਐਕਸ਼ਨ।
ਦੋ ਸੱਪ ਦੇ
ਰਾਜਦੀਪ, ਵੀਡੀਓ ਇੰਨੀ ਕੁ ਕਾਹਤੋਂ ਬਣਦੀ ਆ? ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮੇਰੇ ਮਾਲਕਾ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮੇਰੇ ਮਾਲਕਾ, ਤੂੰ ਹੀ ਹੈ, ਖੈਰ ਸੁੱਖ ਰੱਖੀ। ਸੱਟ ਨਹੀਂ ਆ ਕਿੱਧਰੋਂ ਆਈ ਜਾਂਦੀ ਹੈ? ਮੱਥੇ ਤਾਂ ਰੱਬ ਨੂੰ ਲਾਉਣਾ ਸੀ, ਇਹ ਪੁਲਿਸ ਵਾਲੀ ਕਿੱਧਰੋਂ ਲੱਗ ਗਈ? ਚੱਲ ਦੇਖੀ ਜਾਊਗੀ।
ਮੈਂ ਤਾਂ ਪਹਿਲੀ ਗੱਲ।
ਹੋਰ ਕੀ ਕਹਿਣਾ ਸੀ?
ਇੱਥੇ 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 ਆ ਕੇ।
ਹੈਗੀ।
ਕੋਈ ਗੱਲ ਨਹੀਂ।
ਚੰਗਾ, ਬਹੁਤ ਸੋਹਣਾ ਸੀ ਸੀਨ।
ਕਬੀਲਦਾਰੀ ਤਾਂ ਅੰਦਰੋਂ ਅੰਦਰੋਂ ਆ ਪੂਰੀ, ਦੱਸਿਆ ਕਰ ਗੱਲ ਉਹਨੂੰ।
ਕਬੀਲਦਾਰ ਤਾਂ ਅੰਦਰੋਂ ਅੰਦਰ ਹੀ ਆ ਦੀਪੀ, ਆ ਬਾਹਰੋਂ ਤਾਂ ਨਾ ਪੂਰਾ ਆਸ਼ਕੀ ਦਾ ਭੂਤ ਸਵਾਰ ਆ, ਜਿਆਦੇ ਜਵਾਨੀ ਚੜੀ ਹੋਈ ਆ ਕਈਆਂ ਨੂੰ।
ਹੋਰ ਤੂੰ ਦੂਰ ਨਾ ਜਾ, ਹੁਣ ਸ਼ਿੰਦਰ ਨੂੰ ਦੇਖ ਲਾ, ਐ ਬਣ ਕੇ ਰਹਿੰਦੀ ਸੋਲਾਂ ਸਾਲ ਦੀ ਕੁੜੀ, ਉੱਤੋਂ ਸਰਪੰਚ ਪਟਾ ਰੱਖਿਆਗਾ ਹੈ, ਚੰਗਾ ਖਾਣ ਨੂੰ ਚੰਗਾ ਪਹਿਨਣ ਨੂੰ ਦਿੰਦਾਗਾ। ਕੀ ਹੋ ਗਿਆ?
ਨਾ ਨਾ, ਹੋਇਆ ਤਾਂ ਕੁਛ ਨਹੀਂ। ਚੱਲ ਠੀਕ ਹੈ, ਫਿਰ ਮੈਂ ਜਾਨੀ ਆ।
ਡਾਇਲੋਗ ਆ ਗਈ।
ਕਿਉਂ, ਕਿਹੜਾ ਸੀ?
ਕੱਲੀ ਸ਼ਿੰਦਰ ਨਹੀਂ ਕਹਿ।
ਸਿੰਦਰ ਨਹੀਂ, ਹੋਰ ਵੀ ਬਹੁਤ ਆ।
ਹਾਂ, ਅੱਛਾ, ਕੱਲੀ।
ਫਿਰ ਮੈਂ
ਹਮ, ਕਬੀਲਦਾਰੀ ਤਾਂ ਦੀਪੀ ਅੰਦਰੋਂ ਅੰਦਰ ਹੀ ਆ, ਪਰ ਬਾਹਰੋਂ ਤਾਂ ਆਸ਼ਕੀ ਦਾ ਪੂਰਾ ਭੂਤ ਸਵਾਰ ਹੈ। ਆ ਜਨਾਨੀਆਂ ਨੂੰ ਤਾਂ ਜ਼ਿਆਦਾ ਆਸ਼ਕੀ।
ਪਹਿਲਾਂ ਮੈਂ ਸ਼ਿੰਦਰ ਕਹੂੰਗੀ, ਫੇਰ ਤੁਸੀਂ ਬਾਅਦ ਚ ਕਿਹੋ।
ਅੱਛਾ ਠੀਕ ਹੈ ਠੀਕ ਹੈ।
ਦੁਬਾਰੇ ਸਾਰਾ ਉਹੀ ਅੰਦਰੋਂ ਅੰਦਰ।
ਆ ਕਬੀਲਦਾਰ ਤਾਂ ਨਾ ਦੀਪੀ ਅੰਦਰੋਂ ਅੰਦਰ ਹੀ ਆ, ਆ ਬਾਹਰੋਂ।
ਚੱਲ ਚੰਗਾ ਨੀ, ਆਪਾਂ ਤਾਂ ਕੁਛ ਹੋਰ ਹੀ ਲੈ ਕੇ ਬਹਿ ਗਈਆਂ। ਤੂੰ ਜਾ ਮੱਥਾ ਟੇਕ ਕੇ ਚੰਗਾ।
ਚੱਲ ਤੂੰ ਵੀ ਜਾ ਹੁਣ।
ਹਾਂ ਚੰਗਾ। ਲੈ ਕਿੱਧਰੋਂ ਮੈਂ ਤਾਂ ਗੁਰੂ ਘਰ ਆਈ ਸੀ ਮਨ ਹਲਕਾ ਕਰਨ, ਚੰਦਰੀ ਮੱਥੇ ਲੱਗ ਕੇ ਮਨ ਤੇ ਬੋਝ ਹੀ ਪਾ ਗਈ ਹੈਗੀ।
ਹਟ। ਹਾਂ,
ਚੱਲ ਹੁਣ ਜੇ ਬਾਈ ਨੇ ਕੱਟ ਕਹਿਤਾ,
ਮੇਕਿੰਗ ਪਾਉਂਦੇ ਹੁੰਦੇ ਨੇ ਇਹ। ਲੱਭੀ ਮੈਨੂੰ, ਲੱਭੀ ਨੂੰ ਮੈਂ ਕਿਹਾ, ਮੈਂ ਕਿਹਾ ਲੱਭੀ ਬਲੌਗ ਆ, ਕਹਿੰਦਾ ਬਲੌਗ ਨਹੀਂ ਹੁੰਦਾ ਬੇਵਕੂਫੇ
ਜਦੋਂ ਬਾਈ ਨੇ ਕੱਟ ਕਹਿਤਾ ਫਿਰ ਮੈਂ ਤਾਂ ਬੂਟ ਲਾ ਦਿੰਦੀ ਸਾਰੇ।
ਸਿਰ ਤੇ ਤੇਰੇ ਰੁਮਾਲ ਨਹੀਂ, ਮੱਥਾ ਟੇਕਣ ਬਾਕੀ
ਹੈ। ਮੈਂ ਕਿਹਾ, ਮੈਂ ਲੱਭੀ ਨੂੰ, ਲੱਭੀ ਨੂੰ ਮੈਂ ਕਿਹਾ, ਮੈਂ ਕਿਹਾ
ਕਮੈਂਟ ਆ ਵੀ ਗਿਆ।
ਕਮੈਂਟ ਪਹਿਲਾਂ ਹੀ ਕਰਤਾ ਸੀ।
ਸੁਣਦਾ ਨਹੀਂ। ਮੈਂ ਲੱਭੀ ਨੂੰ ਕਿਹਾ, ਮੈਂ ਕਿਹਾ ਬਲੌਗ ਦੇਖਿਆ ਕਰ ਸਾਡੇ ਜਿਹੜੇ, ਕਹਿੰਦਾ।
ਸਿਰ ਤੇ ਰੁਮਾਲ।
ਕਿਹੜਾ? ਹਾਏ ਨੀ, ਮੈਂ ਤਾਂ ਕੁੰਡਾ ਲਾਉਣਾ ਭੁੱਲ ਹੀ ਗਈ। ਕੌਣ ਆ?
ਉਹ ਖੋਲ ਦੇ ਸਰਪੰਚਣੀ ਐ।
ਅੱਛਾ ਮੈਂਬਰ ਆ। ਹਾਂ ਮੈਂਬਰਾ, ਕਿਵੇਂ?
ਕਮਾਲ ਹੋ ਗਈ, ਇੰਨਾ ਇੰਨਾ ਟਾਈਮ ਹੁੰਦਾ ਗੇਟ ਖੋਲਣ ਤੇ।
ਨਾ ਨਾ ਕਾਹਨੂੰ ਬੇ, ਮੈਂ ਤਾਂ ਬਸ ਉਹੀ ਝਾੜੂ ਲਾਉਂਦੀ ਸੀ ਨਾ, ਤਾਂ ਟਾਈਮ ਲੱਗ ਗਿਆ।
ਅੱਛਾ ਲੈ ਫਿਰ ਹੁਣ ਮਿੰਟ ਮਾਰ, ਝਾੜੂ ਤਾਂ ਤੈਂ ਲਾ ਲਿਆ।
ਹਾਂ ਹਾਂ ਹੂੰ ਹੂੰ ਠੰਡ 'ਚ ਝਾੜੂ ਲਾਉਣ ਨੂੰ ਕਿਹੜਾ ਜੀ ਕਰਦਾ ਜਾਏ ਵੱਡਾ। ਸੱਚੀ ਠੰਡ 'ਚ ਝਾੜੂ ਲਾਉਣ ਨੂੰ ਵੀ ਨਹੀਂ ਜੀ ਕਰਦਾ। ਹਾਏ ਰੱਬਾ, ਬੰਦਾ ਕਰੇ ਕੀ? ਹੂੰ ਹੂੰ ਹੁਣ ਕਿਹੜਾ ਆ ਗਿਆ? ਹਾਏ ਮੈਂ ਮਰ ਜਾ, ਕਿਤੇ ਮੱਘਰ ਤਾਂ ਨਹੀਂ ਆ ਗਿਆ? ਕੌਣ ਹੈ?
ਉਹ ਖੋਲ ਦੇ ਸਰਪੰਚਣੀ ਐ,
ਕੌਣ?
ਮੈਂਬਰ ਬੋਲਦਾ।
ਅੱਛਾ ਆ ਜਾ ਮੈਂਬਰਾ।
ਕੀ ਸਰਪੰਚਣੀ ਐ, ਇੰਨਾ ਟਾਈਮ ਹੁੰਦਾ ਗੇਟ ਖੋਲਣ ਤੇ?
ਕੁਛ ਨਹੀਂ, ਝਾੜੂ ਲਾਉਂਦੀ ਸੀ ਵੀ ਹੱਥ ਕਿਹੜਾ ਕੱਢਣ ਨੂੰ ਬਾਹਰ ਜੇਬਾਂ 'ਚ ਜੀ ਕਰਦਾ।
ਇੰਨੀ ਠੰਡ ਐ, ਬੰਦਾ ਕੂੰਗੜ ਜਾਂਦਾ ਹੁੰਦਾ।
ਹਾਂ ਹਾਂ ਕੁੰਗੜ ਜਾਂਦਾ। ਹੋਰ ਦੱਸ ਕਿਵੇਂ ਆਇਆ?
ਚੱਲ ਤੂੰ ਕੰਮ ਨਿਬੜ ਗਿਆ ਨਾ ਤੇਰਾ?
ਹਾਂ ਬਸ ਥੋੜਾ ਰਹਿ ਗਿਆ, ਲਾਉਂਦੀ ਸੀ।
ਬਾਅਦ ਚ ਦੱਸਦਾ ਤੈਨੂੰ ਕਿਵੇਂ ਆਇਆ, ਪਹਿਲਾਂ ਚਾਹ ਬਣਾ ਲੌਂਗ ਇਲਾਇਚੀਆਂ ਵਾਲੀ ਵਧੀਆ।
ਲੈ ਚਾਹ ਦੱਸ,
ਕਿਉਂ
ਚਾਹ ਹੁਣ ਕਾ ਮੈਂ ਝਾੜੂ ਕੱਢ ਲੈਂਦੇ ਫਿਰ ਬਣਾਉਂਗੀ ਮੈਂ।
ਉਹ ਪਿੰਡ ਦੀ ਸਰਪੰਚਣੀ ਆ, ਚਾਹ ਵੀ ਨਹੀਂ ਪਿਆ ਸਕਦੀ, ਉਹ ਵੀ ਮੈਂਬਰ ਨੂੰ।
ਉਹ ਉਹ ਚਾਹ ਤਾਂ ਪਿਆਉਂਗੀ, ਪਹਿਲਾਂ ਝਾੜੂ ਤਾਂ ਕੱਢ ਲਾਂ।
ਲੈ ਦੱਸੋ, ਚੱਲ ਪਰ ਨਮੇੜ ਛੇਤੀ ਆ ਜਾ।
ਵਾਹ ਇਹ ਕਿੱਧਰ ਨੂੰ ਚਲਿਆ ਗਿਆ?
ਆਉਂਦੀ ਨਹੀਂ।
ਨਪੋਤਿਆਂ ਦਾ ਠੰਡ 'ਚ ਕਿਹੜਾ ਜੀ ਕਰਦਾ ਸੱਚੀ ਝਾੜੂ ਝੂੜੂ ਲਾਉਣ ਨੂੰ। ਕੀ ਕਰਾਂ, ਇੱਕ ਤਾਂ ਬਸ ਬੱਦੀ ਦੇ ਮਾਰੇ ਕਰਨਾ ਪੈਂਦਾ ਕੰਮ, ਨਹੀਂ ਕਿਹਦਾ ਹੀ ਰੂਹ ਕਰਦੀ ਆ। ਹੂੰ ਹੂੰ ਹੁਣ ਕੌਣ ਆ ਗਿਆ? ਕੌਣ ਆ? ਤੇ ਮੱਗਰ ਤਾਂ ਨਹੀਂ ਫੇਰ ਆ ਗਿਆ? ਕੌਣ ਆ?